ਦਿਲ ਤੇ ਹੱਥ ਰੱਖ ਕੇ ਦਿਲ ਦੀ ਆਵਾਜ਼ ਨੂੰ ਵੇਖਿਓ ਕਿ ਕੀ ਤੁਹਾਡੇ ਬੱਚੇ ਤੇ ਤੁਸੀਂ ਸੁਰੱਖਿਅਤ ਹੈ? ਕੀ ਤੁਹਾਡਾ ਕਾਰੋਬਾਰ, ਤੁਹਾਡੀ ਇੰਡਸਟਰੀ ਸੁਰੱਖਿਅਤ ਹੈ? ਪੰਜਾਬ ਦਾ ਵਾਤਾਵਰਨ ਕੀ ਹੈ? ਤੇ ਇਸ ਸੂਬੇ ਦੇ ਉੱਤੇ ਵੀ ਹੁਣ ਕੰਟਰੋਲ ਡਾਇਰੈਕਟ ਤੌਰ ਤੇ ਕੇਜਰੀਵਾਲ ਨੇ ਕਰ ਲਿਆ। ਭਗਵੰਤ ਮਾਨ ਤੇ ਇੱਕ ਬੰਦੂ ਜਿਹਦੀਆਂ ਬਾਹਾਂ ਬੰਨੀਆਂ ਇੱਕ ਚੀਫ ਮਿਨਿਸਟਰ ਦੀ ਹੁੰਦੀਆਂ ਉਹ। ਮੇਰੀ ਬੇਨਤੀ ਹੈ, ਤੁਹਾਡੇ ਕੋਲ ਚੋਇਸ ਹੈ, ਚੋਇਸ ਹੈ ਆਪ ਦੇ ਵਿੱਚ, ਕਾਂਗਰਸ ਦੇ ਵਿੱਚ ਤੇ ਬੀਜੇਪੀ। ਆਪ ਨੇ ਸਾਢੇ ਤਿੰਨਾਂ ਸਾਲਾਂ 'ਚ ਹਰ ਪੈਰਾਮੀਟਰ ਤੇ ਫੇਲ। ਮੈਂ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ, ਕਿਉਂਕਿ ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ, ਇਹ ਅਪਸਕੇਲ ਸੀਟ ਹੈ, ਜਿੱਥੇ ਮੈਜੋਰਿਟੀ ਲੋਕ ਬਹੁਤ ਪੜ੍ਹੇ ਲਿਖੇ, ਚੰਗੇ ਪਰਿਵਾਰਾਂ ਦੇ ਨੇ, ਇੰਡਸਟਰੀਲਿਸਟ ਨੇ, ਕਾਰੋਬਾਰੀ ਲੋਕ। ਮੈਂ ਸਾਨੂੰ ਗੁਜ਼ਾਰਿਸ਼ ਕਰੂੰਗਾ ਕਿ ਆਪਣੇ ਦਿਲ ਤੇ ਹੱਥ ਰੱਖ ਕੇ, ਵੋਟਾਂ ਤੋਂ ਪਹਿਲੇ ਇੱਕ ਵਾਰ ਦਿਲ ਤੇ ਹੱਥ ਰੱਖ ਕੇ ਦਿਲ ਦੀ ਆਵਾਜ਼ ਨੂੰ ਵੇਖਿਓ ਕਿ ਕੀ ਤੁਹਾਡੇ ਬੱਚੇ ਤੇ ਤੁਸੀਂ ਸੁਰੱਖਿਅਤ ਹੈ? ਕੀ ਤੁਹਾਡਾ ਕਾਰੋਬਾਰ, ਤੁਹਾਡੀ ਇੰਡਸਟਰੀ ਸੁਰੱਖਿਅਤ ਹੈ? ਪੰਜਾਬ ਦਾ ਵਾਤਾਵਰਨ ਕੀ? ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ, ਕਿੱਥੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ, ਸਾਡੇ ਪੰਜਾਬੀ ਉੱਥੇ ਰਾਜ ਕਰਦੇ ਸੀ, ਐਡਾ ਵੱਡਾ ਸਾਡਾ ਆਪਣਾ ਦੇਸ਼ ਸੀ, ਇੱਕ ਛੋਟੀ ਜਿਹੀ ਸੂਬੀ ਰਹਿ ਗਈ। ਤੇ ਇਸ ਸੂਬੇ ਦੇ ਉੱਤੇ ਵੀ ਹੁਣ ਕੰਟਰੋਲ ਡਾਇਰੈਕਟ ਤੌਰ ਤੇ ਕੇਜਰੀਵਾਲ ਨੇ ਕਰ ਲਿਆ। ਭਗਵੰਤ ਮਾਨ ਤੇ ਇੱਕ ਬੰਦੂ ਜਿਹਦੀਆਂ ਬਾਹਾਂ ਬੰਨੀਆਂ ਇੱਕ ਚੀਫ ਮਿਨਿਸਟਰ ਦੀ ਹੁੰਦੀਆਂ ਉਹ, ਇਹਨੇ ਸਾਰੇ ਆਪਣੇ ਰਾਈਟਸ ਜਿਹੜੇ ਨੇ ਉਹ ਗਿਰਵੀ ਰੱਖ ਦਿੱਤੇ ਨੇ ਕੇਜਰੀਵਾਲ ਸਾਹਿਬ। ਵੈਭਵ ਕੁਮਾਰ ਸੁਪਰ ਸੀਐਮ ਹੈ। ਅੱਠ ਦਸ ਮਹਿਕਮੇ ਪੰਜਾਬ ਦੇ ਅੱਜ ਜਿਹੜਾ ਉਹ ਸਿਸੋਦੀਆ ਸਾਹਿਬ ਚਲਾ ਰਹੇ ਨੇ, ਅੱਠ ਤੋਂ ਦਸ ਜੈਨ ਸਾਹਿਬ ਚਲਾ ਰਹੇ ਨੇ, ਬਾਕੀ ਵਿਜੇ ਨਾਇਰ ਚਲਾ ਰਹੇ ਆ। ਮੇਰੇ ਵੀਰੋ, ਇਹ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਨੇ ਕਿ ਹਰ ਸਾਲ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਦਊਂਗਾ, ਤੇ ਪੈਸਾ ਆ ਰਿਹਾ ਤਿੰਨ ਸੌ ਕਰੋੜ, ਉੱਨੀ ਹਜ਼ਾਰ ਸੱਤ ਸੌ ਕਰੋੜ ਤਿੰਨਾਂ ਸਾਲਾਂ ਦਾ। ਅਸੀਂ ਹਿਸਾਬ ਮੰਗਿਆ, ਕੇਜਰੀਵਾਲ ਸਾਹਿਬ ਦੱਸੋ ਸੱਠ ਹਜ਼ਾਰ ਕਰੋੜ ਪੰਜਾਬ ਦਾ ਕਿੱਥੇ? ਉਹ ਇੱਥੇ ਹੈ। ਸਾਰੇ ਇਲੀਗਲ ਮਾਈਨਿੰਗ ਚੱਲਦੀ ਹੈ ਸਾਰੇ ਪੰਜਾਬ 'ਚ। ਤੁਹਾਡੇ ਤੇ ਸਾਹਨੇਵਾਲ ਤੋਂ ਲੈ ਕੇ ਜਦੋਂ ਮਰਜ਼ੀ ਰਾਤ ਆਵਾਜ਼ ਮਾਰ ਲਓ, ਇਲੀਗਲ ਮਾਈਨਿੰਗ ਹੈ, ਤੇ ਸਿੱਧੇ ਤੌਰ ਉਹ ਮਾਈਨਿੰਗ ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ ਕਰਾ ਰਹੇ ਨੇ। ਤੇ ਸਾਰੀ ਕਲੈਕਸ਼ਨ, ਮੇਰਾ ਇਹ ਦਾਅਵਾ as leader of the opposition, ਸਿੱਧੇ ਤੌਰ ਇਹ ਜਿਹੜੇ ਪ੍ਰਾਈਵੇਟ ਕਾਫਰਸ ਨੇ ਆਪ ਦੇ, ਉਹਦੇ ਵਿੱਚ ਇਹ ਪੈਸੇ ਜਾ ਰਹੇ। ਹੁਣ ਆਹ ਜਿਹੜਾ ਚੌਵੀ ਹਜ਼ਾਰ ਏਕੜ ਦੀ ਗੱਲ ਰਾਜਾ ਜੀ ਨੇ ਕੀਤੀ ਹੈ, ਜਿੰਨੇ ਵੱਡੇ ਸ਼ਹਿਰ ਨੇ ਉੱਥੇ ਵੀ ਇਹ ਸੇਮ ਕੰਮ ਕਰਨ ਲੱਗੇ ਨੇ। ਤੇ ਮੇਰਾ ਖਿਆਲ ਏਸ਼ੀਆ ਦਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਏਗਾ। ਸਾਢੇ ਤਿੰਨਾਂ ਸਾਲਾਂ ਤੇ ਇਹਨਾਂ ਦੇ ਕਹਿਣ ਕੋਈ ਕਲਰਕ ਨਹੀਂ ਲੱਗਾ ਪੰਜਾਬ 'ਚ। ਇਹ ਜੋ ਕੁਝ ਵੀ ਕਰ ਰਹੇ ਨੇ, ਬੇਸਿਕਲੀ ਇਹ ਕਿਸਾਨਾਂ ਨੂੰ ਲੁੱਟਣ ਦੀ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਬਣ ਰਹੀ। ਬਹੁਤ ਸਾਰੇ ਲੁਧਿਆਣੇ ਦੇ ਵਿੱਚ ਬੈਠੇ ਜਿਹੜੇ ਸਾਡੇ ਭਰਾ ਨੇ ਇੱਥੇ ਵੋਟਰ, ਉਹਨਾਂ ਸਾਰਿਆਂ ਦੀ ਵੀ ਇੱਥੇ ਜਾਇਦਾਦਾਂ ਹੈ। ਸਾਡੀ ਗੁਜ਼ਾਰਿਸ਼ ਹੈ, ਹੁਣ ਰਾਈਟ ਟਾਈਮ ਹੈ, ਤੁਸੀਂ ਸਹੀ ਪਾਰਟੀ ਨੂੰ ਚੂਜ਼ ਕਰੋ, ਕਾਂਗਰਸ ਨੂੰ ਚੂਜ਼ ਕਰੋ, ਵੋਟ ਪਾ ਕੇ ਕਾਮਯਾਬ ਭਾਰਤ ਭੂਸ਼ਣ ਆਸ਼ੂ ਨੂੰ ਕਰੋ। ਹਰ ਫਰੰਟ ਤੇ ਫੇਲ ਇਹ ਗੈਂਗਸਟਰਿਜ਼ਮ ਦੀ ਗੱਲ ਕਰਦੇ ਨੇ। ਤੁਹਾਡੇ ਇੱਥੇ ਫਿਰੌਤੀਆਂ ਰੁਕ ਕਿਸ ਤਰ੍ਹਾਂ ਸਕਦੀਆਂ, ਜੇ ਤੁਹਾਡਾ ਮੁੱਖ ਮੰਤਰੀ ਤੇ ਡੀਜੀਪੀ ਪੰਜਾਬ ਦਾ ਜਿਹੜਾ, ਉਹਦੀ ਦੇਖ ਰੇਖ ਦੇ ਥੱਲੇ ਲਾਰੈਂਸ ਬਿਸ਼ਨੋਈ ਮੋਹਾਲੀ ਆਪਣੀ ਤਰੀਕ ਤੇ ਆਇਆ ਹੋਏ? ਜਿਹੜਾ ਮਹਿਕਮਾ ਬਣਾਇਆ ਗਿਆ ਇਹਨਾਂ ਤੇ ਕੰਟਰੋਲ ਕਰਨ ਵਾਸਤੇ, A G T F, anti gangster task force, ਉਹਦੇ ਜਿਹੜਾ ਐਸਪੀ ਉਹ ਖੁਦ ਆਪਣੀ ਗੱਡੀ 'ਚ ਬਿਠਾਏ, ਉਹਨੂੰ ਸੀਆਈਏ ਖਰੜ ਲੈ ਕੇ ਜਾਏ, ਆਪਣੇ ਟੈਲੀਫੋਨ ਤੋਂ ਡੇਢ ਘੰਟੇ ਦੀ ਇੰਟਰਵਿਊ ਕਰਵਾਏ। ਬੀਜੇਪੀ ਨੂੰ ਪੰਜਾਬ ਦੇ ਵਿੱਚ ਕਦੀ ਵੀ ਇੱਥੇ ਫੁੱਟ ਹੋਲਡ ਨਹੀਂ ਮਿਲੇਗਾ। ਇਹਨਾਂ ਨੇ ਸਾਡੀ, ਵੇਖੋ, ਦੋ ਪਹਿਚਾਨ ਸੀ ਪੰਜਾਬ ਦੀਆਂ, ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤਾਂ ਜਵਾਨਾਂ ਦੀ ਭਰਤੀ ਬੰਦ ਕੀਤੀ, ਸਾਡੇ ਨੌਜਵਾਨ ਬੱਚਿਆਂ ਦੀ ਭਰਤੀ ਬੰਦ ਹੋ ਗਈ, ਤੇ ਕਿਸਾਨਾਂ ਨੂੰ ਕੋਈ ਦਿੱਤਾ ਅਜੇ ਤੱਕ ਕੋਈ ਨਹੀਂ। ਇੰਟਰਨੈਸ਼ਨਲ ਬਾਰਡਰ ਸਾਡੇ ਬੰਦ, ਡਿਵਰਸਿਫਿਕੇਸ਼ਨ ਵਾਸਤੇ ਚੁਆਨੀ ਨਹੀਂ। ਰੂਰਲ ਫੰਡ ਜਿੰਨੇ ਨੇ ਸਾਡੇ ਸਾਢੇ ਅੱਠ ਤੋਂ ਨੌ ਹਜ਼ਾਰ ਕਰੋੜ ਰੁਪਇਆ ਸਾਰਾ ਭਾਜਪਾ ਨੇ ਰੋਕਿਆ। ਇੱਥੇ ਸੈਣੀ ਆ ਕੇ ਦੱਸੇ ਪੰਜਾਬ ਨੂੰ ਅਸੀਂ ਦੇਵਾਂਗੇ ਕੀ? ਉਹ ਦਿੱਤੀ ਤੁਸੀਂ ਕਦੀ ਚੁਆਨੀ ਨਹੀਂ, ਸਾਡਾ ਤੁਸੀਂ ਸਾਹ ਰੋਕ ਕੇ ਰੱਖਿਆ ਜੀ। ਤੋ ਇਸ ਗੱਲ ਕਾਰਨ ਸਾਡੀ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਕਿ ਕਾਂਗਰਸ ਨੂੰ ਜਿਤਾਓ। ਜਦੋਂ ਵੀ ਕਾਂਗਰਸ ਆਈ, ਉਦੋਂ ਹੀ ਇਹ ਸੂਬਾ ਪ੍ਰਫੁੱਲਤ ਹੋਇਆ, ਇੰਡਸਟਰੀ ਵੀ ਉਦੋਂ ਚੱਲੀ, ਕਾਰੋਬਾਰ ਵੀ ਉਦੋਂ ਚੱਲੇ। ਤਾਂ ਸਾਡਾ ਵਾਅਦਾ ਤੁਹਾਡੇ ਨਾਲ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ ਕਾਂਗਰਸ ਦੀ, ਆ ਗੈਂਗਸਟਰ ਜਿਹੜੇ ਜੇ ਹਫਤੇ 'ਚ ਨਾ ਨਿਬੜ ਗਏ ਤਾਂ ਤਾਂ ਕਹਿ ਦਿਓ, ਕਿਉਂਕਿ ਗੈਂਗਸਟਰ ਰੱਖੇ ਹੀ ਇਹਨਾਂ ਨੇ। ਜਿਹੜਾ ਬੰਦਾ ਜੇਲ੍ਹ 'ਚ, ਉਹ ਕਿਸ ਤਰ੍ਹਾਂ ਆਪਣਾ ਕਾਰੋਬਾਰ ਚਲਾ ਸਕਦਾ ਜੇ ਸਰਕਾਰ ਉਹਦੀ ਪਿੱਠ ਪਿੱਛੇ ਨਾ ਹੋਏ? ਤੋ ਇਹ ਜੋ ਕੁਝ ਹੋ ਰਿਹਾ ਇੱਥੇ, ਗੁੰਡਾਗਰਦੀ ਜਿਹੜੀ ਹੈ, ਇਹ ਸੈਂਟਰ ਦੇ ਵਿੱਚ ਭਾਜਪਾ ਕਰਾ ਰਹੀ ਹੈ, ਇੱਥੇ ਆਪ ਕਰਾ ਰਿਹਾ ਤਾਂ ਨਿਕੰਮਾ ਮੁੱਖ ਮੰਤਰੀ। ਇਹ ਤਾਂ ਰੱਖਣ ਦੇ ਇੱਕ ਮਿੰਟ ਰੱਖਣ ਦੇ ਕਾਬਿਲ ਹੈ ਨਹੀਂ। ਮੈਨੂੰ ਤਾਂ ਬਘੇਲ ਸਾਹਿਬ ਉਹ ਦਿਨ ਯਾਦ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਪੰਜ ਛੇ ਸਾਲ ਬਾਅਦ, ਜਦੋਂ ਹਾਲਾਤ ਲਾਹੌਰ ਦਰਬਾਰ ਦੇ ਵਿਗੜਦੇ ਨੇ, ਉਦੋਂ ਰਾਣੀ ਜਿੰਦਾ ਕੋਲ ਚਿੱਠੀ ਲਿਖਵਾਈ ਜਾਂਦੀ ਹੈ। ਰਾਣੀ ਜਿੰਦਾ ਅੰਗਰੇਜ਼ਾਂ ਨੂੰ ਕਹਿੰਦੀ, ਈਸਟ india ਕੰਪਨੀ ਨੂੰ, ਕਿ ਪੰਜਾਬ ਦੇ ਵਿੱਚ ਲਾਹੌਰ ਨੂੰ ਸੈਟਲ ਕਰਨ ਵਾਸਤੇ, ਪ੍ਰਿੰਸ ਦਲੀਪ ਸਿੰਘ ਦੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਓ। ਉਸ ਟਾਈਮ ਪਹਿਲਾ ਸਰ ਜੌਨ ਲਾਰੈਂਸ ਇੱਕ ਪਹਿਲਾ ਰੀਜੈਂਟ ਘੱਲਿਆ ਜਾਂਦਾ। ਪਹਿਲਾ ਰੀਜੈਂਟ ਤੇ ਇਹਨਾਂ ਦਾ ਆਲਰੇਡੀ delhi ਆ ਜਿਹੜਾ chandigarh ਦੇ ਵਿੱਚ ਜਿਹਦਾ ਮੈਂ ਨਾਂ ਲਿਆ ਆ ਚੁੱਕਿਆ। ਕਰਧਾਰੀਆਂ ਤੋਂ ਬਹੁਤ ਬਚਣ ਦੀ ਲੋੜ, ਇਹਨਾਂ ਬਹੁਤ ਸਾਡਾ ਨੁਕਸਾਨ ਕੀਤਾ। ਤੋ ਇੰਨਾ ਹੀ ਕਹਿੰਦਾ ਹੋਇਆ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਕਿ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਜਾਏ ਤੇ ਭਾਰਤ ਭੂਸ਼ਣ ਆਸ਼ੂ ਨੂੰ ਆਪਣੀ ਵੋਟ ਨਾਲ ਕਾਮਯਾਬ ਕੀਤਾ ਜਾਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।